ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ Ecuador ਤੋਂ, ਮੈਂ ਤਾਂ Ecuador ਵਿੱਚ ਹੀ ਰਹਿੰਦੀ ਹਾਂ ਤੇ ਅੱਜ ਮੈਂ ਆਪਣੇ ਮੋਬਾਈਲ ਦੇ ਉੱਤੇ ਵੀਡੀਓ ਵੇਖਣ ਡਈ ਸੀ ਤੇ ਸਾਹਮਣੇ ਦੀਦੀ ਦੀ ਵੀਡੀਓ ਆਈ। ਤੇ ਕਈ ਦਿਨ ਪਹਿਲਾਂ ਦੀਦੀ ਆ ਯੂਰਪ ਟੂਰ ਕੱਢ ਕੇ ਆਏ ਨੇ ਤੇ ਉੱਥੇ ਜਿਹੜੇ ਯੂਰਪ ਵਿੱਚ ਭਰਾ ਰਹਿੰਦੇ ਨੇ ਨਾ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਦੀਦੀ ਦਾ ਸਵਾਗਤ ਕੀਤਾ ਤੇ ਦੇਖ ਕੇ ਮੇਰਾ ਵੀ ਦਿਲ ਬਹੁਤ ਖੁਸ਼ ਹੋਇਆ, ਕਿਉਂਕਿ ਅਸੀਂ ਵੀ ਇੰਨੇ ਸਾਲ ਤੋਂ ਦੀਦੀ ਦੇ ਨਾਲ ਹੀ ਰਹਿੰਦੇ ਹਾਂ ਜੀ। ਤੇ ਇਹ ਗੱਲ ਸੱਚ ਆ, ਦੀਦੀ ਬਿਨਾਂ ਕਿਸੇ ਸਵਾਰਥ ਤੋਂ, ਬਿਨਾਂ ਕਿਸੇ ਲਾਲਚ ਤੋਂ ਸਾਰਿਆਂ ਦੀ ਬਹੁਤ ਹੈਲਪ ਕਰਦੇ ਨੇ। ਉਹਨਾਂ ਦਾ ਬਹੁਤ ਵਧੀਆ ਨੇਚਰ ਆ, ਬਹੁਤ ਵਧੀਆ ਸੁਭਾਅ ਆ। ਜਦੋਂ ਉਹਨਾਂ ਅੱਗੇ ਕੋਈ ਆਪਣਾ ਦੁੱਖ ਰੋਂਦਾ ਨਾ, ਤਾਂ ਉਹਦੇ ਦੁੱਖ ਨੂੰ ਆਪਣਾ ਦੁੱਖ ਸਮਝਦੇ ਆ ਤੇ ਦਿਲ ਤੋਂ ਬਿਨਾਂ ਕਿਸੇ ਡਰ ਤੋਂ, ਲਾਲਚ ਤੋਂ ਉਹਦੇ ਨਾਲ ਖੜਦੇ, ਉਹਦੀ ਹੈਲਪ ਕਰਦੇ ਆ। ਜਿੰਨੇ ਵੀ ਮੁੰਡੇ ਕੁੜੀਆਂ ਅਮਰੀਕਾ ਦੀ ਡੌਂਕੀ ਲਾਉਂਦੇ ਨੇ, ਸਾਰੇ ਦੀਦੀ ਦੇ ਰੈਸਟੋਰੈਂਟ ਤੋਂ ਰੋਟੀ ਖਾ ਕੇ ਜਾਂਦੇ ਆ ਤੇ ਕਈ ਤਾਂ ਵਿਚਾਰੇ ਰਸਤੇ ਵਿੱਚ ਹੀ ਰੁਲ ਜਾਂਦੇ ਨੇ। ਜਿਵੇਂ ਕਿ ਤੁਸੀਂ ਵੀਡੀਓ ਵੇਖਦੇ ਰਹਿਣਾ ਨੈੱਟ ਦੇ ਉੱਤੇ, ਬੜੇ ਭੈਣਾਂ ਦੇ ਭਰਾ, ਮਾਵਾਂ ਦੇ ਪੁੱਤਰ ਜੰਗਲਾਂ ਵਿੱਚ ਹੀ ਰਹਿ ਜਾਂਦੇ ਆ ਤੇ ਜਿੱਥੇ ਰੱਬ ਆਪ ਨਹੀਂ ਨਾ ਪਹੁੰਚਦਾ, ਉੱਥੇ ਫਿਰ ਨਿੰਦਰ ਦੀਦੀ ਵਰਗਿਆਂ ਨੂੰ ਹੈਲਪ ਕਰਨ ਵਾਸਤੇ ਭੇਜਦਾ। ਇਹ ਉਹ ਰਸਤਾ ਜਿੱਥੇ ਸਾਡੀ ਖੁਦ ਦੀ ਜ਼ਬਾਨ ਵੀ ਨਹੀਂ ਹੈਗੀ ਤੇ ਇੰਗਲਿਸ਼ ਵੀ ਨਹੀਂ ਹੈਗੀ, ਸਿਰਫ ਤੇ ਸਿਰਫ ਸਪੈਨਿਸ਼ ਬੋਲੀ ਜਾਂਦੀ ਹੈ। ਬੜੇ ਮੁੰਡੇ ਕੁੜੀਆਂ ਨੇ ਤਾਂ ਕਈ ਸਾਲਾਂ ਤੋਂ ਆਪਣੇ ਘਰ ਫੋਨ ਵੀ ਨਹੀਂ ਕੀਤੇ ਤੇ ਉਹਨਾਂ ਦੀਆਂ ਭੈਣਾਂ ਰੋਂਦੀਆਂ ਹੋਈਆਂ ਦੀਦੀ ਅੱਗੇ ਆਪਣਾ ਦੁੱਖ ਰੋਂਦੀਆਂ ਨੇ ਤੇ ਦੀਦੀ ਉਹਨਾਂ ਦਾ ਦਿਲ ਤੋਂ ਦੁੱਖ ਸੁਣਦੀ ਆ ਔਰ ਸਮਝਦੀ ਆ। ਅੱਜ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਆ, ਇਹਨਾਂ ਸਾਊਥ ਅਮਰੀਕਾ ਕੰਟਰੀਆਂ ਦੇ ਵਿੱਚ ਕਿਸੇ ਦਾ ਵੀ ਭੈਣ ਭਰਾ ਜਾਂ ਪੁੱਤਰ ਇਹਨਾਂ ਰਸਤਿਆਂ ਵਿੱਚ ਫਸਿਆ ਹੋਇਆ ਤਾਂ ਉਹ ਦੀਦੀ ਨਾਲ ਸੰਪਰਕ ਕਰ। ਸਕਰੀਨ ਤੇ ਦੀਦੀ ਦਾ ਨੰਬਰ ਚੱਲਣ ਡਿਆ ਜੀ, ਇਹ ਸਕਰੀਨ ਤੇ ਨੰਬਰ ਚੱਲ ਰਿਹਾ ਦੀਦੀ ਦਾ, ਦੀਦੀ ਨਾਲ ਸੰਪਰਕ ਕਰੋ। ਤੇ ਕਿਸੇ ਵੀ ਭੈਣ ਭਰਾ ਨੂੰ ਕਿਸੇ ਡਾਕੂਮੈਂਟ ਦੀ ਲੋੜ ਆ ਜਾਂ ਇੰਡੀਆ ਵਾਪਸ ਜਾਣਾ ਚਾਹੁੰਦਾ ਜਾਂ ਸਾਊਥ ਅਮਰੀਕਾ ਦੀ ਕੰਟਰੀ ਵਿੱਚ ਫਸਿਆ ਹੋਇਆਗਾ, ਤਾਂ ਉਹ ਦੀਦੀ ਨਾਲ ਜ਼ਰੂਰ ਸੰਪਰਕ ਕਰ, ਦੀਦੀ ਉਹਨਾਂ ਦੀ ਜ਼ਰੂਰ ਹੈਲਪ ਕਰੂਗੀ। ਤੁਹਾਡਾ ਸਾਰਿਆਂ ਦਾ ਦੁਬਾਰਾ ਤੋਂ ਫੇਰ ਬਹੁਤ ਬਹੁਤ thank you ਜੀ।